ਨਾਲ ਹੀ ਚੱਲਿਆ।
1400 ਘੰਟਾ ਓਰੀਜਨਲ ਚੱਲਿਆ, ਟਾਇਰ ਨਵੇਂ ਲਵਾ ਦੇ ਚੌਕੜ।
ਟਾਇਰ ਨਵੇਂ, ਨਾਲ ਟਾਇਰ 70 ਪੈਸੇ ਸੀ ਬਾਈ।
MRF, ਠੀਕ ਆ, ਉਵੇਂ ਦਿਸੀ ਜਾਂਦਾ।
ਤੇ ਉਹਨਾਂ ਨੂੰ ਫਿਰ ਹਾਲ ਅੱਧੇ ਹੀ ਦੱਸਦਾ ਸੀਗਾ।
ਚੌਕੜਾ ਹੀ MRF ਦਾ ਲਵਾਤਾ।
ਹਾਂ, ਚੌਕੜਾ MRF ਤਾਂ 24 ਮਾਡਲ ਟਾਇਰ ਨੇ ਬਾਈ।
ਇੱਥੇ ਵੀ 24 ਮਾਡਲ ਟਾਇਰ ਨੇ, ਹੈਨਾ?
ਹਾਂਜੀ ਬਾਈ।
ਆਹ ਮਾਰਕਾ ਵੀ ਚੈੱਕ ਕਰਾ ਦੋ। ਬਾਈ ਕਹਿੰਦਾ 24 ਮਾਡਲ ਟਾਇਰ ਨੇ ਤਾਂ 24 ਦਾ ਮਾਰਕਾ ਵੀ ਹੈ। ਤੇ ਇਹ ਕੰਡੀਸ਼ਨ ਪੱਖੋਂ ਬਾਈ ਕਿਵੇਂ ਆ?
ਰੀਜਨ ਵਾਲਾ ਬਾਈ, ਜ਼ਿੰਮੇਦਾਰੀ, ਆਉਣ ਜਾਣ ਦਾ ਖਰਚਾ ਦੇ ਦੇਂਗੇ ਪਾਰਟੀ ਨੂੰ।
ਇੱਥੋਂ ਆਪ ਦੇਖੋ ਬਾਈ, ਇੱਥੇ ਮਾਰੀ ਬਾਈ ਦਿਖਾਈ, ਜਿੱਥੋਂ ਰੰਗ ਲਿਆ ਹੋਇਆ ਹੈਗਾ, ਪੰਪ ਤੋਂ ਲਿਆ ਹੋਇਆ ਹੈਗਾ, ਕਿਸੇ ਪਾਸੇ ਵੀ ਕੋਈ ਕਲਮ ਨਹੀਂ ਹੈਗੀ, ਲੱਗੀਆਂ ਹੋਈਆਂ ਨੇ।
ਹਾਂਜੀ ਬਾਈ। ਹਾਂਜੀ ਬਾਈ।
ਟਾਇਰ ਇਹਦੇ ਮੂਰਲੇ ਬਾਈ?
ਨਾਲ ਦੇ ਨੇ, ਮਗਰਲੇ ਦੁਬਾਰਾ ਦੇ ਜਮਾ ਨਵੇਂ ਨੇ।
ਮੂਰਲੇ ਕਿੰਨੇ ਕੁ ਪੈਸੇ ਹੋਣੇ ਆ ਇਹ?
ਇਹ 70 ਕੁ ਪੈਸੇ ਟਾਇਰ ਨੇ ਬਾਈ।
70 ਕੁ ਪੈਸੇ ਮਗਰਲੇ ਨਵੇਂ।
ਮਗਰਲੇ ਜਮਾ ਨਵੇਂ ਨੇ BKT ਦੇ।
ਡਿੱਕ ਵਗੈਰਾ, ਕਨੋਪੀ ਵਗੈਰਾ ਉਹ ਵੀ ਲੱਗੀ ਹੋਈ। ਕੰਡੀਸ਼ਨ ਪੱਖੋਂ ਕਿਵੇਂ ਆ?
ਇਹ ਰੀਜਨ ਵਾਲਾ ਬਾਈ, ਆਉਣ ਜਾਣ ਦਾ ਖਰਚਾ ਦੇ ਦੇਂਗੇ ਆਪਾਂ ਪਾਰਟੀ ਨੂੰ ਜੇ ਆ ਕੇ ਬੰਦਾ।
ਲੋ ਵੀ ਮਿੱਤਰੋ, ਆ ਗਏ ਪਿੰਡ ਉੱਪਲੀ ਤੇ ਜ਼ਿਲ੍ਹਾ ਬਰਨਾਲਾ। ਅੱਜ ਤੁਹਾਡੇ ਵਾਸਤੇ ਦੋ ਸਵਰਾਜ ਲੈ ਕੇ ਆਂਦੇ ਨੇ, ਇੱਕ 16 ਮਾਡਲ, ਇੱਕ 14 ਮਾਡਲ।
14 ਮਾਡਲ।
ਤੇ ਮੇਰੇ ਨਾਲ ਬਾਈ ਲਵੀ ਆ। ਪਹਿਲਾਂ ਆਪਾਂ ਗੱਲ ਕਿਹੜੇ ਦੀ ਕਰੀਏ?
16 ਮਾਡਲ ਦੀ ਕਰ ਲਓ।
16 ਮਾਡਲ ਦੀ ਕਰ ਲਈਏ। 16 ਮਾਡਲ ਬਾਈ, ਨੰਬਰ ਕਿੱਥੋਂ ਦਾ?
ਇਹ BB 13 Sangrur ਦਾ ਹੀ ਨੰਬਰ ਆ ਬਾਈ ਲੋਕਲ।
ਸੰਗਰੂਰ ਦਾ ਨੰਬਰ ਆ, ਫਸਟ ਪਾਰਟੀ,
ਫਸਟ ਪਾਰਟੀ, ਨਗਦ ਕੈਸ਼, 1400 ਘੰਟਾ ਰੀਜਨਲ ਹੀ ਚੱਲਿਆ।
1400 ਘੰਟਾ ਓਰੀਜਨਲ ਚੱਲਿਆ, ਟਾਇਰ ਨਵੇਂ ਲਵਾ ਦੇ ਚੌਕੜ।
ਟਾਇਰ ਨਵੇਂ, ਨਾਲ ਟਾਇਰ 70 ਪੈਸੇ ਸੀ ਬਾਈ।
MRF, ਠੀਕ ਆ, ਉਵੇਂ ਦਿਸੀ ਜਾਂਦਾ।
ਤੇ ਉਹਨਾਂ ਨੂੰ ਫਿਰ ਹਾਲ ਅੱਧੇ ਹੀ ਦੱਸਦਾ ਸੀਗਾ।
ਚੌਕੜਾ ਹੀ MRF ਦਾ ਲਵਾਤਾ।
ਹਾਂ, ਚੌਕੜਾ MRF ਤਾਂ 24 ਮਾਡਲ ਟਾਇਰ ਨੇ ਬਾਈ।
ਇੱਥੇ ਵੀ 24 ਮਾਡਲ ਟਾਇਰ ਨੇ, ਹੈਨਾ?
ਹਾਂਜੀ ਬਾਈ।
ਆਹ ਮਾਰਕਾ ਵੀ ਚੈੱਕ ਕਰਾ ਦੋ। ਬਾਈ ਕਹਿੰਦਾ 24 ਮਾਡਲ ਟਾਇਰ ਨੇ ਤਾਂ 24 ਦਾ ਮਾਰਕਾ ਵੀ ਹੈ। ਤੇ ਇਹ ਕੰਡੀਸ਼ਨ ਪੱਖੋਂ ਬਾਈ ਕਿਵੇਂ ਆ?
ਰੀਜਨ ਵਾਲਾ ਬਾਈ, ਜ਼ਿੰਮੇਦਾਰੀ, ਆਉਣ ਜਾਣ ਦਾ ਖਰਚਾ ਦੇ ਦੇਂਗੇ ਪਾਰਟੀ ਨੂੰ।
ਇੱਥੋਂ ਆਪ ਦੇਖੋ ਬਾਈ, ਇੱਥੇ ਮਾਰੀ ਬਾਈ ਦਿਖਾਈ, ਜਿੱਥੋਂ ਰੰਗ ਲਿਆ ਹੋਇਆ ਹੈਗਾ, ਪੰਪ ਤੋਂ ਲਿਆ ਹੋਇਆ ਹੈਗਾ, ਕਿਸੇ ਪਾਸੇ ਵੀ ਕੋਈ ਕਲਮ ਨਹੀਂ ਹੈਗੀ।
ਹਾਂਜੀ ਬਾਈ।
ਆ ਪੱਠੀ ਵੀ ਚੈੱਕ ਕਰਾ ਦਿਓ, 1400 ਘੰਟੇ ਚੱਲਿਆ ਹੋਇਆ ਹੈਗਾ, ਹਨਾ?
ਹਾਂਜੀ ਬਾਈ।
ਆਹ ਰਿੰਬਾਂ ਰੂੰਬਾਂ ਦਾ, ਮਗਰਾਟਾਂ ਦਾ ਵੀ ਵਿੱਚੋਂ ਚੈੱਕ ਕਰਾ ਦਿਓ ਬਾਈ, ਮਗਰਾਟਾਂ ਦੇ ਵਿੱਚੋਂ ਵੀ ਚੈੱਕ ਕਰਾ ਦਿਓ, ਰਿੰਬਾਂ ਦਾ ਵੀ ਚੈੱਕ ਕਰਾ ਦਿਓ। ਕਨੋਪੀ ਜਮਾਂ ਨਵੀਂ ਲਵਾਤੀ ਹੈ।
ਹਾਂਜੀ ਬਾਈ।
ਤੇ ਗੱਲ ਜੇ ਹੁਣ ਇਹਦੀ ਆਪਾਂ ਰੇਟ ਦੀ ਕਰੀਏ?
ਇਹਦਾ ਆਪਾਂ ਬਾਈ ਮੰਗਦੇ ਤਾਂ 5,75,000 ਰੁਪਈਆ।
5,75,000 ਰੁਪਈਆ।
ਹਾਂਜੀ ਬਾਈ।
ਇਹ ਤੇ ਹੁਣ ਡਿਸਕਾਊਂਟ ਕਿੰਨਾ ਕਰੇਗਾ?
5.5 ਲੱਖ ਦਾ ਦੇ ਦਿਆਂਗੇ ਬਾਈ।
5.5 ਲੱਖ ਰੁਪਏ ਦਾ।
ਬਾਕੀ ਡਿਸਕਾਊਂਟ ਤਾਂ ਤੁਸੀਂ ਆਪ ਹੀ ਕਰ ਦੇਣਾ।
ਹੁਣ 25,000 ਡਿਸਕਾਊਂਟ ਤੂੰ ਕਰਤਾ ਹੈ ਨਾ, ਫਿਰ 25,000 ਮੈਂ ਕਰ ਦੇਣਾ।
ਹਾਂਜੀ ਬਾਈ। ਧੱਕਾ ਹੋ ਜੂ।
ਨਹੀਂ ਹੁੰਦਾ, ਠੀਕ ਆ।
ਕੋਈ ਗੱਲ ਨਹੀਂ ਬਾਈ।
5,25,000 ਰੁਪਏ ਚ ਦੇ ਦੀ, ਠੀਕ ਆ।
ਕੋਈ ਗੱਲ ਨਹੀਂ।
ਤੇ ਲੋਨ ਕਿੰਨੇ ਦਾ ਹੋ ਜੂ?
ਇਹ ਤਾਂ ਬਾਈ 4.5 ਲੱਖ ਦਾ ਹੋ ਜੂ।
4.5 ਲੱਖ ਰੁਪਏ ਦਾ ਤਾਂ ਲੋਨ ਹੋ ਜੂ, ਪਿੱਛੇ ਰਹਿ ਗਿਆ 75,000 ਰੁਪਇਆ।
ਹੋ ਜੂ। 75।
ਵੀ 75,000 ਲਿਆਓ, ਆਹ ਟਰੈਕਟਰ ਲੈ ਜਾਓ, ਹੈਨਾ?
ਟਰੈਕਟਰ। ਹਾਂਜੀ ਬਾਈ।
ਤੇ ਇੱਧਰ ਆ ਕਿੰਨਾ ਮਾਡਲ ਆ ਬਈ?
ਇਹ 14 ਮਾਡਲ ਆ ਬਾਈ, ਪਹਿਲੇ ਹੀ ਨਾ ਨਗਦ ਕੈਸ਼ ਆ, PB 10 ਨੰਬਰ ਆ।
ਲੁਧਿਆਣੇ ਦਾ ਨੰਬਰ ਹੈ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ।
ਹਾਂਜੀ ਬਾਈ।
ਟਾਇਰ ਇਹਦੇ ਮੂਰਲੇ ਬਈ?
ਨਾਲ ਦੇ ਨੇ, ਮਗਰਲੇ ਦੁਬਾਰਾ ਦੇ ਜਮਾ ਨਵੇਂ ਨੇ।
ਮੂਰਲੇ ਕਿੰਨੇ ਕੁ ਪੈਸੇ ਹੋਣੇ ਆ ਇਹ?
ਇਹ 70 ਕੁ ਪੈਸੇ ਟਾਇਰ ਨੇ ਬਾਈ।
70 ਕੁ ਪੈਸੇ ਮਗਰਲੇ ਨਵੇਂ।
ਮਗਰਲੇ ਜਮਾ ਨਵੇਂ ਨੇ BKT ਦੇ।
ਡਿੱਕ ਵਗੈਰਾ, ਕਨੋਪੀ ਵਗੈਰਾ ਉਹ ਵੀ ਲੱਗੀ ਹੋਈ ਆ। ਇਹ ਕਿੰਨਾ ਕੁ ਚੱਲਿਆ ਹੋਇਆ ਬਈ?
ਹਾਂਜੀ ਬਾਈ। ਇਹ 2100 ਘੰਟਾ ਚੱਲਿਆ ਹੋਇਆ ਬਾਈ।
2100 ਘੰਟਾ ਇਹ ਚੱਲਿਆ ਹੋਇਆ ਹੈਗਾ। ਤੇ ਇਹ ਵੀ ਫਸਟ ਪਾਰਟੀ ਆ?
ਫਸਟ ਪਾਰਟੀ, ਨਗਦ ਕੈਸ਼ ਆ ਬਾਈ।
ਫਸਟ ਪਾਰਟੀ ਨਾਲ ਤੇ ਕੈਸੇ। ਇਹ ਕੰਡੀਸ਼ਨ ਪੱਖੋਂ ਕਿਵੇਂ ਆ?
ਇਹ ਰੀਜਨ ਵਾਲਾ ਬਾਈ, ਆਉਣ ਜਾਣ ਦਾ ਖਰਚਾ ਦੇ ਦੇਂਗੇ ਆਪਾਂ ਪਾਰਟੀ ਨੂੰ ਜੇ ਆ ਕੇ ਬੰਦਾ ਕਲਮ ਵੀ ਸਾਬਤ ਕਰ ਦੇ।
ਠੀਕ ਹੈ। ਤੇ ਹੁਣ ਇਹਦਾ ਰੇਟ ਕੀ ਆ?
ਇਹਦਾ ਆਪਾਂ ਬਾਈ ਮੰਗਦੇ ਤਾਂ 5,30,000 ਰੁਪਈਆ।
5,30,000 ਰੁਪਿਆ। ਤੇ ਹੁਣ ਇਹ ਚੋਂ ਕਿੰਨਾ ਡਿਸਕਾਊਂਟ ਕਰੇਗਾ?
ਤੇ ਆਪਾਂ ਪੂਰਿਆਂ ਦਾ ਦੇ ਦਿਆਂਗੇ ਬਾਈ।
5 ਲੱਖ ਦਾ?
ਹਾਂਜੀ ਬਾਈ।
ਉਹ ਵੀ ਜ਼ਿਆਦੇ ਆ ਜੀ।
80-90 ਹਜ਼ਾਰ ਦਾ ਦੇ ਦਿਆਂਗੇ।
ਜ਼ਿਆਦੇ ਆ।
ਚਲ ਕੋਈ ਗੱਲ ਨਹੀਂ,
4.90 ਵੀ ਜ਼ਿਆਦੇ ਆ।
ਤੁਸੀਂ ਕਰ ਦਿਓ, ਕੋਈ ਗੱਲ ਨਹੀਂ।
ਮੈਂ ਤਾਂ ਕਹਿਣਾ ਵੀ ਤੂੰ ਇਹਨੂੰ 4.75 ਕੁ ਦਾ ਦੇ ਦੇ।
ਕੋਈ ਗੱਲ ਨਹੀਂ।
ਠੀਕ ਆ।
ਹਾਂ ਬਈ, ਇਹ ਉਹ ਪਰ ਦੇਣ ਵਾਲਾ ਰੇਟ ਹੀ ਹੈ, ਕਿਤੇ ਪਾਲਦੇ ਆ ਕਿ ਉਰੇ ਆ ਕੇ ਐ ਨਾ ਕਹੀ ਜਾਵੇ ਬਾਈ ਹੋਰ ਘੱਟ।
ਹਾਂ, ਮਤਲਬ ਦੇਣ ਵਾਲਾ ਰੇਟ ਹੀ ਦੱਸਿਆ ਆਪਾਂ ਸੱਜਣਾ ਨੂੰ ਵੀ 4.75 ਦਾ ਆਪਾਂ ਦੇਣਾ।
ਹਾਂ,
ਇਹ ਤੇ ਲੋਨ ਕਿੰਨੇ ਦਾ ਹੋ ਜੂ?
ਦੇਣਾ ਬਸ। ਇਹਦਾ ਵੀ 3,90,000 ਦਾ ਹੋ ਜੂ। ਹਾਂ
3,90,000 ਦਾ, ਮਤਲਬ 85,000 ਰੁਪਏ ਲਿਆਓ, ਇਹ ਟਰੈਕਟਰ ਵੀ ਲੈ ਜਾਓ, ਦੋਨੇ ਟਰੈਕਟਰਾਂ ਤੇ ਲੋਨ ਵੀ ਹੋ ਜੂ।
ਹਾਂ ਦੇ। ਹਾਂਜੀ ਬਾਈ,
ਮਤਲਬ ਉਹ ਤੇ 75,000 ਰੁਪਏ ਲਿਆਓ, ਉਹ ਲੈ ਜਾਓ, ਇਹਦਾ 85,000 ਲਿਆਓ, ਇਹ ਲੈ ਜਾਓ।
ਇਹ ਲੈ ਜਾਓ।
ਟਰੈਕਟਰ ਦੋਨੇ ਪੰਜਾਬ ਨੰਬਰ ਨੇ, ਫਸਟ ਪਾਰਟੀ ਨੇ, ਨਾਲ ਤੇ ਕੈਸ਼ ਦੇ ਨੇ, ਕੰਡੀਸ਼ਨ ਪੱਖੋਂ ਵੀ ਸਾਰੇ ਜਮਾ ਓਕੇ ਆ।
ਨਗਦ ਕੈਸ਼ ਦੇ ਦੇਣਾ, ਜ਼ਿੰਮੇਵਾਰੀ ਹੋ ਬਾਈ, ਚਾਹੇ ਕਿ ਬਾਹ ਕੇ ਲੈ ਜੇ ਅਗਲਾ।
ਤੇ ਇੱਕ ਵਾਰੀ ਚਾਹੇ ਬਾਹ ਕੇ ਲੈ ਜੇ, ਠੀਕ ਹੈ, ਤੇਲ ਪਾ ਦਾਂਗੇ, ਚਾਹੇ ਘੰਟੇ 2 ਘੰਟੇ ਅਗਲਾ ਬਾਈ ਜਾਵੇ।
ਹਾਂ ਹਾਂ, ਬਾਹਰ ਬਾਹਰ ਬਾਈ, ਕੋਈ ਚੱਕਰ ਨਹੀਂ।
ਠੀਕ ਹੈ। ਤੇ ਨੰਬਰ ਬੋਲੀ ਬਾਈ ਇੱਕ ਵਾਰੀ।
98762 51606 ਬਾਈ,
ਤੇ ਪਿੰਡ ਉੱਪਲੀ, ਜ਼ਿਲ੍ਹਾ ਬਰਨਾਲਾ, ਧਨੌਲੇ ਦੇ ਨੇੜੇ ਆ ਜਾਂਦੀ ਹੈ ਜਿਹੜੀ ਉਹ ਉੱਪਲੀ ਆ ਨਾ ਇਹ।
ਜ਼ਿਲ੍ਹਾ ਬਰਨਾਲਾ। ਹਾਂਜੀ ਬਾਈ, ਹਾਂਜੀ ਬਾਈ।
ਤੇ ਬਾਕੀ ਕਰ ਲਿਓ ਸੰਪਰਕ ਜਿਨ੍ਹਾਂ ਨੇ ਇਹਨਾਂ ਟਰੈਕਟਰਾਂ ਦੇ ਵਿੱਚੋਂ ਕੋਈ ਵੀ ਟਰੈਕਟਰ ਲੈਣਾ ਹੈਗਾ।